wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਪੰਜਾਬੀ ਗਾਇਕ ਗੈਰੀ ਸੰਧੂ ਦੇ ਆਸਟ੍ਰੇਲੀਆ ਦੇ ਵਿੱਚ ਸ਼ੋਅ ਦੌਰਾਨ ਹੰਗਾਮਾ ਦੇਖਣ ਨੂੰ ਮਿਲਿਆ। ਗੈਰੀ ਸੰਧੂ ਦੇ ਇਸ ਸ਼ੋਅ ਦੌਰਾਨ ਦਰਸ਼ਕਾਂ ਦੇ ਵਿੱਚੋਂ ਹੀ ਇੱਕ ਵਿਅਕਤੀ, ਇੱਕ ਨੌਜਵਾਨ ਸਟੇਜ ਤੇ ਚੜ੍ਹ ਗਿਆ ਕਿ ਦੱਸਿਆ ਜਾ ਰਿਹਾ ਗੈਰੀ ਸੰਧੂ ਤੇ ਇਸ ਨੌਜਵਾਨ ਵੱਲੋਂ ਹਮਲਾ ਕੀਤਾ ਗਿਆ ਤੇ ਇਹ ਨੌਜਵਾਨ ਗੈਰੀ ਸੰਧੂ ਦੇ ਗਲ ਨੂੰ ਪੈ ਗਿਆ। ਇਹ ਪੂਰੀ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗੈਰੀ ਸੰਧੂ ਨੇ ਪਹਿਲਾਂ ਸ਼ੋਅ ਦੇਖ ਰਹੇ ਨੌਜਵਾਨਾਂ ਦੇ ਵੱਲ ਮਿਡਲ ਫਿੰਗਰ ਦਿਖਾਈ ਤੇ ਮਿਡਲ ਫਿੰਗਰ ਦਿਖਾਉਣ ਤੇ ਇੱਕ ਨੌਜਵਾਨ ਭੜਕ ਗਿਆ। ਹਾਲਾਂਕਿ ਇਹ ਸਾਫ਼ ਨਹੀਂ ਹੋ ਸਕਿਆ ਕਿ ਗੈਰੀ ਸੰਧੂ ਨੇ ਮਿਡਲ ਫਿੰਗਰ ਦਿਖਾਈ ਕਿਉਂ ਸੀ। ਜਦੋਂ ਗੈਰੀ ਸੰਧੂ ਨੇ ਆਪਣੇ ਚੱਲਦੇ ਸ਼ੋਅ ਦੌਰਾਨ ਮਿਡਲ ਫਿੰਗਰ ਦਿਖਾਈ ਤਾਂ ਇੱਕ ਨੌਜਵਾਨ ਭੜਕ ਕੇ ਸਟੇਜ ਤੇ ਚੜ੍ਹ ਗਿਆ ਤੇ ਗੈਰੀ ਸੰਧੂ ਦੇ ਗਲ ਨੂੰ ਪੈ ਗਿਆ। ਇਸੇ ਦੌਰਾਨ ਸੁਰੱਖਿਆ ਕਰਮਚਾਰੀ ਸਾਹਮਣੇ ਆਈ ਤੇ ਨੌਜਵਾਨਾਂ ਨੂੰ ਇਹਨਾਂ ਸੁਰੱਖਿਆ ਕਰਮਚਾਰੀਆਂ ਨੇ ਕਾਬੂ ਕੀਤਾ। ਨੌਜਵਾਨ ਲਗਾਤਾਰ ਗੈਰੀ ਸੰਧੂ ਦਾ ਗਲ ਘੁੱਟਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੁਰੱਖਿਆ ਕਰਮਚਾਰੀਆਂ ਦੇ ਵੱਲੋਂ ਇਸ ਨੌਜਵਾਨ ਨੂੰ ਕਾਬੂ ਕਰਕੇ ਸ਼ੋਅ ਤੋਂ ਬਾਹਰ ਕੱਢਿਆ ਗਿਆ। ਹਾਲਾਂਕਿ ਇਹ ਗੱਲ ਸਾਫ਼ ਨਹੀਂ ਹੋ ਸਕੀ ਹੈ ਕਿ ਇਸ ਨੌਜਵਾਨ ਨੂੰ ਬਾਹਰ ਕੱਢਣ ਤੋਂ ਬਾਅਦ ਕੋਈ ਮਾਮਲਾ ਇਸ ਤੇ ਦਰਜ ਕੀਤਾ ਗਿਆ ਹੈ ਕਿ ਨਹੀਂ ਕੀਤਾ ਗਿਆ, ਪਰ ਜਦੋਂ ਇਸ ਨੌਜਵਾਨ ਨੇ ਗੈਰੀ ਸੰਧੂ ਤੇ ਹਮਲਾ ਕੀਤਾ ਤਾਂ ਗੈਰੀ ਸੰਧੂ ਵੀ ਗੁੱਸੇ ਦੇ ਵਿੱਚ ਆ ਗਏ ਸਨ। ਹਾਲਾਂਕਿ ਪੁਲਿਸ ਇਸ ਨੌਜਵਾਨ ਨੂੰ ਕਾਬੂ ਕਰਕੇ ਬਾਹਰ ਲਿਜਾਂਦੀ ਹੋਈ ਦਿਖਾਈ ਦੇ ਰਹੀ ਹੈ ਇਸ ਵੀਡੀਓ ਦੇ ਵਿੱਚ, ਪਰ ਇਸ ਤੇ ਕਾਰਵਾਈ ਕੀ ਹੋਈ ਹੈ ਹਾਲੇ ਪਤਾ ਨਹੀਂ ਲੱਗ ਸਕਿਆ। ਪੂਰੀ ਸਥਿਤੀ ਸਾਫ਼ ਨਹੀਂ ਹੋ ਸਕੀ ਕਿ ਆਖਿਰ ਇਸ ਨੌਜਵਾਨ ਨੇ ਗੈਰੀ ਸੰਧੂ ਤੇ ਹਮਲਾ ਕਿਉਂ ਕੀਤਾ ਤੇ ਚੱਲਦੇ ਸ਼ੋਅ ਦੇ ਵਿੱਚ ਗੈਰੀ ਸੰਧੂ ਨੂੰ ਮਿਡਲ ਫਿੰਗਰ ਦਿਖਾਉਣ ਦੀ ਕੀ ਜ਼ਰੂਰਤ ਪੈ ਗਈ ਜਿਸ ਤੇ ਇਹ ਨੌਜਵਾਨ ਭੜਕਿਆ। ਪੂਰੀ ਗੱਲ ਸਾਫ਼ ਨਹੀਂ ਹੋਈ ਹੈ। ਉਮੀਦ ਹੈ ਕਿ ਗੈਰੀ ਸੰਧੂ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਇਸ ਤੋਂ ਬਾਅਦ ਗੈਰੀ ਸੰਧੂ ਆਪਣੇ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਨੇ ਉਹਨਾਂ ਨੂੰ ਇਸ ਪੂਰੇ ਮਾਮਲੇ ਦੀ ਸਫਾਈ ਜ਼ਰੂਰ ਦੇਣਗੇ, ਸਾਫ਼ ਜ਼ਰੂਰ ਕਰਨਗੇ ਕਿ ਆਖਿਰ ਵਿੱਚ ਮਾਮਲਾ ਕੀ ਸੀ, ਇਹ ਕਹਾਣੀ ਕੀ ਬਣੀ ਹੈ ਤੇ ਕਿਉਂ ਗੈਰੀ ਸੰਧੂ ਦੇ ਨਾਲ ਇਹ ਪੰਗਾ ਜਿਹੜਾ ਸੀ ਉਹ ਨੌਜਵਾਨ ਦਾ ਪੈ ਗਿਆ, ਕਿਉਂ ਉਹਨਾਂ ਤੇ ਹਮਲਾ ਕੀਤਾ ਗਿਆ। ਉਮੀਦ ਕਰਦੇ ਹਾਂ ਜਲਦੀ ਗੈਰੀ ਸੰਧੂ ਇਸ ਤੇ ਵੀਡੀਓ ਸੋਸ਼ਲ ਮੀਡੀਆ ਤੇ ਜਾਰੀ ਕਰਨਗੇ ਤਾਂ ਕਿ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਤੇ ਦਰਸ਼ਕਾਂ ਨੂੰ ਪਤਾ ਲੱਗ ਸਕੇ ਕਿ ਆਖਿਰ ਇਹ ਮਾਮਲਾ ਕੀ ਸੀ, ਅਜਿਹਾ ਕਿਉਂ ਹੋਇਆ ਕਿ ਇੱਕ ਨੌਜਵਾਨ ਗੁੱਸੇ 'ਚ ਆ ਕੇ ਗੈਰੀ ਸੰਧੂ ਤੇ ਹਮਲਾ ਕਰ ਦਿੰਦਾ ਹੈ।